ਸਭ ਖੰਡ ਬਾਜ ਰਿਹਾ ਤੇ ਹੈ ਕਿ ਐ ਤੇ ਕੋਈ ਚੀਜ਼ ਜਿੰਨਾ ਨਹੀਂ ਘਾਤੀ ਨਹੀਂ ਇਹ 72 ਸਾਲਾਂ ਦੇ ਐ ਤੇ ਕੈਂਸਰ ਦੀ ਬਿਮਾਰੀ ਵੀ ਹੈ ਜਿਹਨੇ ਦਾ ਵਿੱਚ ਹੱਥ ਸਿੱਖ ਓਮ ਦਾ ਪੂਰਾ ਹੈਗਾ ਜੀ ਤੇ ਨਾਲ ਪਿੱਛੇ ਨਹੀਂ ਹੋਣ ਇਹਨੇ ਮੁਰਦਾ ਤੇ ਮੈਂ ਮੋਤੀ ਤੇ ਸ਼ਾ ਤੇ ਬੀਜਪੀ ਆਰਐਸਐਸ ਨੂੰ ਅਪੀਲ ਕਰਦਾ ਹੈ ਕਿ ਤੁਸੀਂ ਇੰਨੇ ਦੂਰ ਪ੍ਰਸਾਨਾਂ ਤੋਂ ਮਜ਼ਦੂਰਾਂ ਤੋਂ ਸਿੱਖੋਂ ਤੋਂ ਨਾ ਚੱਲ ਜਾਓ ਜਿਸ ਦੇ ਨਾਲ ਤੁਹਾਡਾ ਫਾਇਦਾ ਨਹੀਂ ਹੋਣਾ ਅੱਜ ਜਿਹੜਾ ਵੀ ਕੋਈ ਕਸ਼ਮੀਰ ਹਿਮਾਚਲ ਪ੍ਰਦੇਸ਼ ਤੋਂ ਤੁਰਦਾ ਹੈ ਪੰਜਾਬ ਤੋਂ ਤੁਰਦਾ ਹੈ ਦਿੱਲੀ ਜਾਣ ਨੂੰ ਪੰਜਾਬੀਆਂ ਵਿੱਚੋਂ ਰਸਤੇ ਸਾਰੇ ਬੰਦ ਕੀਤੇ ਹੋਏ ਆ ਜਾਣਤਾ ਸੀ ਰਾਜਸਥਾਨ ਵਿੱਚੋਂ ਦੀ ਜਾ ਸਕਦੇ ਆ ਜਾਂ ਫਿਰ ਪਾਕਿਸਤਾਨ ਤੋਂ ਜਿਹੜਾ ਕੱਟ ਕੇ ਗੁਜਰਾਤ ਦੀ ਥਾਂ ਉੱਥੋਂ ਦਿੱਲੀ ਪਹੁੰਚ ਸਕਦੇ ਆ ਇਹ ਬਿਲਕੁਲ ਇੱਕ ਨਕਸ਼ਾ ਤੁਸੀਂ ਨਵੇਂ ਦੇਸ਼ ਦਾ ਬਣਾਤਾ ਜੀ ਦੇ ਵਿੱਚ ਪੰਜਾਬ ਵੀ ਆਉਂਦਾ ਹੈ ਰਾਜਸਤਾਨ ਦਾ ਹਿੱਸਾ ਹੁੰਦਾ ਹੈ ਜੰਮੂ ਕਸ਼ਮੀਰ ਹੁੰਦਾ ਹੈ ਹਰਬਾਚਲ ਪ੍ਰਦੇਸ਼ ਲੱਗਾ ਹੁੰਦਾ ਹੈ ਤੇ ਇਹ ਤੁਸੀਂ ਦੇਖ ਲਓ ਤੁਸੀਂ ਆਪ ਕਰ ਰਹੇ ਹੋ ਮੋਦੀ ਸਾਹਿਬ ਬੀਜੇਪੀ ਤੇ ਆਰਐਸਐਸ ਹੁਣ ਜਦੋਂ ਦਾ ਮੋਰਚਾ ਲੱਗਿਆ ਹੈ ਤਰੀਬ ਕੋਈ 100 ਕਿਸਾਨ ਪੂਰਾ ਹੋ ਚੁੱਕੇ ਹੈ ਜਿਹੜਾ ਪਿਛਲਾ 2020-21 ਦੇ ਵਿੱਚ ਮੋਰਚਾ ਲੱਗਿਆ ਸੀ ਉਦੋਂ 800 ਕਿਸਾਨ ਪੂਰਾ ਤਸ਼ਹੀਦ ਹੋ ਗਿਆ ਸੀਗਾ ਤੇ ਸ਼ਹੀਦਿਆਂ ਤੋਂ ਸਿੱਖ ਮੂਹ ਨਹੀਂ ਫੇਰਦੇ ਹੈਗੇ ਇਹ ਤੁਹਾਨੂੰ ਅਸੀਂ ਦੱਸ ਦਿੱਤੀ ਕਿ ਫਰਾਂਸ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਕਿਸਾਨਾਂ ਦੇ ਮੋਰਚੇ ਲੱਗੇ ਹੈ ਔਰ ਉਹ ਸਿਆਣੀਆਂ ਸਰਕਾਰਾਂ ਨੇ ਬਿਲਕੁਲ 4-5 ਦਿਨਾਂ ਦੇ ਵਿੱਚ ਕਿਸਾਨਾਂ ਦੀਆਂ ਗੱਲਾਂ ਸੁਣ ਕੇ ਜੋ ਉਹਨਾਂ ਨੂੰ ਮੁਸ਼ਕਿਲਾਂ ਸੀ ਜਿਹਾਂ ਹੱਲ ਕਰਤੀਆਂ ਅੱਜ ਸਾਡੇ ਜਿਹੜੇ ਮਾਸਟਰ ਨੇ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਬਹੁਤ ਵੱਧ ਗਈਆਂ ਪਰ ਕਿਸਾਨ ਦਾ ਗੁਜ਼ਾਰਾ ਨਹੀਂ ਹੋ ਰਿਹਾ 1947 ਤੋਂ ਪਹਿਲਾਂ ਸਾਡੇ ਪੰਜਾਬ ਦੇ ਖੇਤੀ ਵਜ਼ੀਰ ਸੀਗੇ ਸਰ ਛੋਟੂ ਰਾਮ ਉਹਨਾਂ ਨੇ ਇੱਕ ਦਮ ਕਾਗਜ਼ ਦੇ ਉੱਤੇ ਦਸਤਖਤ ਕਰਕੇ ਸਾਰੇ ਕਿਸਾਨ ਜ਼ਿਮੀਦਾਰਾਂ ਦੇ ਕਰਜ਼ੇ ਮਾਫ਼ ਕਰਦੇ ਸੀਗੇ ਜਿਸ ਦੇ ਨਾਲ ਬਹੁਤ ਜ਼ਿਆਦਾ ਖੁਸ਼ਹਾਲੀ ਪੈਦਾ ਹੋਣ ਲੱਗ ਪਈ ਅਸੀਂ ਬਹੁਤ ਸਾਰੇ ਪਾਕਿਸਤਾਨ ਤੋਂ ਆਏ ਹਾਂ ਤੇ ਇੱਥੇ ਆ ਕੇ ਹਰਿਆਵਲ ਪੈਦਾ ਕੀਤੀ ਹੈ ਜੇ ਤੁਸੀਂ ਪਾਕਿਸਤਾਨ ਚਲੇ ਜਾਓ ਤੁਹਾਨੂੰ ਪਤਾ ਲੱਗੂਗਾ ਕਿ ਪਾਕਿਸਤਾਨ ਆਪਣੀ ਕਣਕ ਨੂੰ ਉਸ ਤੋਂ ਮੰਗਾਉਂਦਾ ਹੈ ਤੇ ਸਾਡੀ ਵਟ ਪਾਕਿਸਤਾਨ ਦੇ ਨਾਲ ਲੱਗੀ ਹੋਈ ਹੈ ਸਾਡੀ ਮੰਗੇ ਦੇ ਉੱਤੇ ਬਾਰਡਰ ਕਯੂਨੀਕੋਲ ਤੇ ਜਿਹੜੀ ਜਿਹੜੀ ਐ ਕਿ ਮੰਡੀਆਂ ਦੇ ਵਿੱਚ ਰੁੜੀ ਹੈ 18 20 20 ਦਿਨ ਕਿਸਾਨ ਮੰਡੀਆਂ ਤੇ ਪੁੰਜੇ ਪਏ ਰਹੇ ਹੈ ਪਾਕਿਸਤਾਨ ਜਾ ਕੇ ਕੱਟ ਲੱਕ ਕੇ ਥੋੜੇ ਭਾਅ ਦੇ ਉੱਤੇ ਇਹ ਝੀਰੀ ਵਿਕੀ ਹੈ ਤੇ ਜੇ ਪਾਕਿਸਤਾਨ ਬਾਰਡਰ ਖੁੱਲ ਜਬੇ ਤਾਂ ਅੱਜ ਵੀ ਕੀਮਤ ਝੀਰੀ ਦੀ 8500 ਰੁਪਇਆ ਕੋਰਟ ਲੱਗੀ ਹੈ ਮੇਰਾ ਫੈਨ ਦਾ ਮਤਲਬ ਹੈ ਇਹ ਸਾਡੀ ਗੱਲ ਕਿਉਂ ਨਹੀਂ ਸੁਣੀ ਜਾਂਦੀ ਕਿਉਂਕਿ ਸਾਡੇ ਕੋਲੇ ਬਾਦਸ਼ਾਹ ਹੀ ਨਹੀਂ ਹੈ ਆਛੈ ਦਾ ਮਤਲਬ ਹੈ ਸੋਵਰਨਿਟੀ ਜਿੰਨਾ ਚਿਰ ਅਸੀਂ ਆਪਣੇ ਆਪ ਦੇ ਮੁਖਤਿਆਰ ਨਹੀਂ ਬਣਦੇ ਉਦੋਂ ਤੱਕ ਇਹ ਹਿੰਦੁਕਤਵਾਤੋਂ ਅਸੀਂ ਇਹੋ ਜਿਹਾ ਹਾਲ ਆਪਣਾ ਕਰਾਉਂਦੇ ਰਹਾਂਗੇ ਮੈਂ ਅੰਗਰੇਜ਼ੀ ਤੇ ਵਿੱਚ ਵੀ ਦੱਸਣਾ ਚਾਹੁੰਦਾ ਸਾਰੇ ਦੁਨੀਆ ਨੂੰ ਵੀ ਥਿਸ ਇਜ਼ ਦਾ 23rd ਡੇ ਸੇਂਟ ਸਦਾਰ Delhiwal has been on a fast, and he is a patient of cancer. Also, he is near his deathbed. In fact, on his deathbed. If he is not saved, then I think all the sick nation will be inflamed, and Moti Shah. And his cabal will be responsible for what they are doing to the farmers and the labor the farmer employs. I appeal to all the nations to make Moti and Shah see the ground and bring him to his senses because thousands of farmers have committed suicide <laughs> and we think their demands are genuine. their loans should be waived off immediately. and what they want, the SP, msp, that should be put in order this season. the dal, the pulse, moongi, which was to get a MSP, it was sold at dirt price. So you can imagine what this government of Hindutva is doing to the farmers and the labor that works on the farms. All the human rights organizations all the western democracies who value democracy, human rights, the rule of law, principles of natural justice must step in immediately and see that this mortar ends fruitfully because all the farmers want is that they can speak to mr. modi and tell him that what decisions were taken in 2022 when this mocha had ended, they just want to remind him to implement those promises, which Shah and Modi are obstinate in doing. When Modi was the chief minister of Gujarat, he confiscated the land holdings and farmyards of 60,000 Sikh farmers. So you can imagine what this country is becoming. It's not secular anymore. It's become a theocratic Hindutva state. So, to get out of this vicious circle, I think the world leaders should intervene and put some better sense into these two dictate, dictatorial Shah and Modi. Thank you very much. Oh. Thank you. ਕਿੱਬਿਆਂ ਦੇ ਪੁੱਤ ਸਾਡੇ ਜਿਹਦੇ ਪੂਰੇ ਬਲਦ ਤੁਸੀਂ ਜਾਣਦੇ ਹੋ ਸਿੱਧੂ ਮੂਸੇਆਹ ਸਾਡੀ ਮਾਨਸਨ ਦੀ ਸ਼ਾਨ ਉਹ ਵੀ ਪਹੁੰਚੇ ਹੋਏ ਨੇ ਥੋੜਾ ਜਨਾ ਅੱਜ